ਚੱਕਰ ਉਹਦੀ ਆਪਾਂ BFA ਵੱਲੋਂ, ਪ੍ਰਧਾਨ ਵੱਲੋਂ ਚੁੱਪੀ ਤੋੜਨ ਲੱਗੇ ਆ। ਆਪਣਾ ਵੀ ਸਪਸ਼ਟੀਕਰਨ ਜ਼ਰੂਰੀ ਬਣਦਾ ਸੀ, ਕਿਉਂਕਿ ਬਹੁਤ ਚੈਨਲਾਂ ਤੋਂ, ਪੇਜਾਂ ਤੋਂ ਬਾਈਆਂ ਨੇ ਲਾਈਵ ਹੋ ਕੇ ਆਪਦੀ ਸ਼ਿਕਾਇਤ ਕਹਿ ਲਓ ਜਾਂ ਕੁਝ ਵੀ ਉਹ ਦਿਖਾਈ ਆ ਨਾਰਾਜ਼ਗੀ। ਤੇ ਆਜੋ ਬਾਈ ਨਾਲ ਕਰਾਉਣੇ ਆ ਗੱਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਕਾਲੇ, ਕੀ ਹਾਲ ਹੈ? ਕਾਇਮ ਹੈ?
ਬਹੁਤ ਵਧੀਆ। ਮੇਲਾ ਬਾਈ ਕਿਵੇਂ ਰਿਸਪੌਂਸ ਆ?
ਮੇਲਾ ਬਹੁਤ ਚੰਗਾ ਵੀਰੇ, ਮਗਰਲੀ ਵਾਰ ਦੇ ਨਾਲੋਂ 350, 375 ਪਸ਼ੂ ਦੀ ਐਂਟਰੀ ਵੱਧ ਹੈ ਜੀ।
ਠੀਕ ਹੈ।
ਹਾਂਜੀ ਵੀਰੇ।
ਤੇ ਬਾਕੀ ਚਲੋ ਮੇਨ ਗੱਲ ਤੇ ਆ ਜਾਈਏ, ਕਿਉਂਕਿ ਦੂਜੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿਣੀਆਂ ਹਨਾ।
ਹਾਂਜੀ ਬਾਈ।
ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੈਂ ਵੀਡੀਓ ਪਾਈ ਸੀ ਆਪਣੇ ਕੈਮਰਿਆਂ ਦੀ, ਉਹਤੇ ਇਤਰਾਜ਼ ਦਿਖਾਇਆ ਬਾਈਆਂ ਨੇ ਵੀ ਨੀਲੀ ਰਾਵੀ ਦੇ ਵਿੱਚ।
ਹਾਂਜੀ।
ਪਹਿਲਾਂ ਤਾਂ ਤੁਸੀਂ ਜਮਾਂ ਮੇਨ ਮੁੱਦੇ ਤੇ ਆ ਜਾਓ ਵੀ ਕੀ ਚੱਕਰ ਹੋਇਆ, ਕਿਉਂ, ਕੀ ਗੱਲਬਾਤ ਬਣੀ?
ਚੱਕਰ ਤਾਂ ਇਹ ਹੋਇਆ, ਚੱਕਰ ਤਾਂ ਪਹਿਲਾਂ ਤਾਂ ਜਿਵੇਂ ਮੰਨ ਲਓ ਗੱਲਾਂ ਬਾਤਾਂ ਹੁੰਦੀਆਂ ਹੁੰਦੀਆਂ।
ਠੀਕ ਹੈ ਜੀ।
ਠੀਕ ਹੈ, ਇਹ ਜੇ ਹੁਣ ਆਪਾਂ ਬੰਦੇ ਨੂੰ ਕਹਿਣੇ ਆ, ਪਹਿਲਾਂ ਤਾਂ ਬੰਦਿਆਂ ਕੋਲੇ ਆਪਾਂ ਕਹੀ ਚੱਲਾਂਗੇ ਵੀ ਅਸੀਂ ਐਂ ਕਰ ਦਾਂਗੇ, ਬਹੁਤ ਕਰ ਦਾਂਗੇ, ਅਸੀਂ ਮੋਹਰਾਂ ਨੂੰ ਵੀ ਤੋੜ ਦਾਂਗੇ, ਅਸੀਂ ਐਂ ਕਰ ਦਾਂਗੇ, ਵੱਧ ਕੱਢਾਂਗੇ, ਐਂ ਕਰਾਂਗੇ, ਹਨਾ।
ਹਾਂਜੀ।
ਇਹ ਤਾਂ ਨਾਰਮਲ ਗੱਲਾਂ ਹੋ ਗਈਆਂ।
ਠੀਕ ਹੈ ਜੀ।
ਉਸ ਤੋਂ ਬਾਅਦ ਜੇ ਹੁਣ ਆਪਾਂ ਨੂੰ ਬੰਦੇ ਕਹਿੰਦੇ ਆ ਵੀ ਭਾਈ ਸਖਤਾਈ ਕਰੋ, ਸਾਨੂੰ ਇੱਥੋਂ ਗੜਬੜ ਲੱਗਦੀ ਆ, ਆਪਾਂ ਤਾਂ ਸਖਤਾਈ ਕਰਨੀ ਆ।
ਹਾਂ, ਆਪਾਂ ਸਖਤਾਈ ਕਰਨ ਦਾ ਹੱਕ ਵੀ ਬਣਦਾ ਬਾਈ।
ਆਪਾਂ ਮੱਝਾਂ ਬਾਈ ਜੀ, ਦੋ ਮੱਝਾਂ ਸੀਗੀਆਂ, ਚਾਰ ਨੀਲੀ ਰਾਵੀ ਵਾਲਿਆਂ ਦਾ।
ਠੀਕ ਹੈ।
ਹੈ ਅੱਡੋ ਅੱਡ ਦੀਆਂ ਸੀਗੀਆਂ, ਚਾਰ ਹੀ ਬੰਦੇ ਸੀਗੇ ਖਰਾਬ ਕਰਨ ਵਾਲੇ, ਚਾਰ ਮੱਝਾਂ ਸੀ। ਠੀਕ ਹੈ, ਨੀਲੀ ਰਾਵੀ ਦੀਆਂ।
ਹਾਂਜੀ।
ਕਿਉਂਕਿ ਸਾਰੀਆਂ 10 ਕੁ ਮੱਝਾਂ ਸੀਗੀਆਂ।
ਠੀਕ ਹੈ।
ਤੇ ਚਾਰ ਮੱਝਾਂ ਇੱਥੇ ਆ ਤੇ ਦੋ ਚੱਲ ਉਹ ਇੱਕ ਝੋਟੀ ਆ, ਉਹ ਤਾਂ ਦੂਜੀਆਂ ਛੋਟੀਆਂ ਮੰਨ ਲਓ।
ਠੀਕ ਹੈ।
ਤੇ ਉਹ ਨੀਲੀ ਰਾਵੀ 10 ਮੱਝਾਂ ਹੀ ਸੀਗੀਆਂ, ਚਾਰ ਕੁ ਮੱਝਾਂ ਚਲੀਆਂ ਗਈਆਂ ਜੀ।
ਠੀਕ ਹੈ।
ਉਹ ਮੱਝਾਂ ਨੂੰ ਫਿਰ ਬਾਈ ਆਪਾਂ ਹੁਣ ਸ਼ੱਕ ਦੇ ਆਧਾਰ ਤੇ ਜਦੋਂ ਆਪਾਂ ਨੂੰ ਬੰਦੇ ਕਹਿੰਦੇ, ਹੁਣ ਦੇਖੋ ਵੀ ਆਹ ਕੰਮ ਐ ਹੋ ਗਿਆ।
ਠੀਕ ਹੈ ਜੀ।
ਵੀ ਕੋਈ ਧਾਰ ਕੱਢਦਾ, ਕੋਈ ਪੈਰ 'ਚ ਕੋਈ ਚੀਜ਼ ਗਲਤ ਲੱਗ ਜੂ, ਐਂ ਲੱਗ ਜੂ, ਯਾਨੀ ਕਿ ਵੀ ਅਸੀਂ ਨਹੀਂ ਕਹਿੰਦੇ ਵੀ ਕੋਈ ਚੀਜ਼ ਲੱਗੀ ਹੈ।
ਠੀਕ ਹੈ ਜੀ।
ਠੀਕ ਹੈ, ਉਹ ਚੀਜ਼ ਜਦੋਂ ਉੱਤੋਂ ਲੱਗੀ, ਇਹ ਬਾਬਾ ਜਿਆਦੇ ਵੀ ਇਹ ਕਰਕੇ ਇਹਨਾਂ ਨੇ ਸਭ ਤੋਂ ਪਹਿਲਾਂ ਮੁੱਦਾ ਬਣਾਇਆ ਸੀ। ਉਹ ਕਹਿੰਦੇ ਸਾਡੇ ਏਵਲ ਲਾਓ, ਜਿਹਦਾ ਪੈਰ ਸੱਜਾ ਮੱਝ ਦੇ ਏਵਲ।
ਠੀਕ ਹੈ ਜੀ।
ਏਵਲ ਟੀਕਾ ਤੁਹਾਨੂੰ ਪਤਾ ਹੀ ਹੈ ਕਾਲੇ ਕਿਉਂ ਲੱਗਦਾ।
ਹਾਂ ਹਾਂ, ਲੱਗਦਾ।
ਉਹ ਸਿਰਫ ਬੂਸਟਰ ਦੀ ਰਿਐਕਸ਼ਨ ਵਾਸਤੇ ਲੱਗਦਾ ਹੁੰਦਾ, ਜਦੋਂ ਰਿਐਕਸ਼ਨ ਹੁੰਦੀ ਹੈ ਬੂਸਟਰ ਟੀਕੇ ਦੀ।
ਠੀਕ ਹੈ ਜੀ।
ਠੀਕ ਹੈ, ਇਹ ਕਹਿੰਦੇ ਵੀ ਏਵਲ ਟੀਕਾ ਲਾਓ। ਮੈਂ ਸੀ, ਡਾਕਟਰ ਜਗਜੀਤ ਵੀ ਸੀਗਾ।
ਹਾਂਜੀ।
ਅਸੀਂ ਇਹ ਕਿਹਾ ਵੀ ਬਾਈ ਨਹੀਂ, ਟੀਕਾ ਨਹੀਂ ਲੱਗਣਾ। ਫਿਰ ਇਹ ਦੂਜੇ ਲੋਟ ਸਟੰਟ ਕੱਢਣ ਲੱਗੇ, ਕਹਿੰਦੇ ਵੀ ਬਾਈ ਜੀ ਸਾਡੇ ਕੋਲੇ ਮੱਝ ਹੈ, ਸਾਡੀਆਂ ਚਵਾਂਗਾਂ ਅੱਜ ਤੋਂ ਖਾਲੀ ਕਰੋ। ਅਸੀਂ ਕਿਹਾ ਵੀ ਅੱਜ ਤੋਂ ਖਾਲੀ ਨਹੀਂ ਕਰ ਸਕਦੇ। ਇਹ ਕਹਿੰਦੇ ਸਾਡੀ ਮੱਝ ਹੈ, ਉਹ ਐ ਨਹੀਂ ਪਤਾ ਹੁਣ ਵਧੀਆ ਦੁੱਧ ਦਿੰਦੀ ਦਿੰਦੀ ਇੱਕ ਟਾਈਮ ਕਹਿੰਦੇ 7-7 ਕਿਲੋ ਦਿਆ ਕਰੇ ਤੇ ਇੱਕ ਡੰਗ 15 ਕਿਲੋ ਦੇਤਾ, ਐ ਨਹੀਂ ਪਤਾ ਦੂਜੇ ਡੰਗ ਫੇਰ 15 ਦੀ ਜਾਵੇ, ਫੇਰ 15 ਦੀ ਜਾਵੇ। ਯਾਨੀ ਕਿ ਉਹਨਾਂ ਨੇ ਸੈਟਅਪ ਪੂਰਾ, ਜਿਵੇਂ ਅੱਗੇ ਚਵਾਈ ਵਾਲੇ ਨੀ ਦੁੱਧ ਰੋਕਦੇ ਹੁੰਦੇ ਸੀ, ਉਹਨਾਂ ਨੇ ਉਹ ਚੀਜ਼ ਦਿਖਾਉਣ ਦੀ ਮਹਿਸੂਸ ਕਰਾਇਆ, ਕਿਉਂਕਿ ਆਪਣੇ ਇੱਥੇ 15% ਦਾ ਟ੍ਰਿਪ ਹੀ ਹੈ, ਲੀਟਰ 1.5 ਲੀਟਰ ਦੁੱਧ ਜੇ ਵੱਧ ਹੈ ਜਾਂ 2 ਲੀਟਰ ਜਿੰਨੇ ਪਰਸੈਂਟ ਬਣਦੇ ਆ, ਉਸ ਹਿਸਾਬ ਨਾਲ ਮੱਝ ਬਾਹਰ ਹੋ ਜਾਂਦੀ ਹੈ।
ਠੀਕ ਹੈ ਜੀ।
ਉਹ ਵੀ ਮੁੱਦਾ ਖਤਮ ਹੈ। ਉਹਨਾਂ ਦੇ ਧਾਰਾਂ ਛੱਡੀਆਂ ਹੋਈਆਂ ਥਣਾਂ ਜਣਾ, ਉਹ ਤਾਂ ਕਹਿੰਦਾ ਸੀ ਵੀ ਭਾਈ ਆ ਡੋਕੇ ਨਹੀਂ ਹੁੰਦੇ ਹੁੰਦੇ, ਵੀ ਇਹ ਮਟੈਟਸ ਨਹੀਂ ਹੁੰਦੀ, ਡੋਕਾ ਹੀ ਇਹਦਾ ਭਰੇ ਪਏ ਥਣ, ਵੀ ਅਸੀਂ ਟੀਕਾ ਰਿਐਕਸ਼ਨ ਦਾ ਨਹੀਂ ਲਾ ਸਕਦੇ।
ਨਹੀਂ ਲਾ।
ਠੀਕ ਹੈ, ਏਵਲ ਦਾ ਜਮੀ ਨਹੀਂ ਲਾ ਸਕਦੇ ਵੀ ਏਵਲ ਦਾ ਤੁਹਾਨੂੰ ਕੀ ਪਤਾ ਵੀ ਏਵਲ ਹੀ ਲੱਗਣਾ।
ਹਾਂ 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 ਠੀਕ।
ਆਪਾਂ ਉਹਦਾ ਕਰਕੇ ਵੀ ਮੱਝਾਂ ਥੋੜੀਆਂ ਜਿਹੀਆਂ ਇੱਧਰ ਕਰ ਲਈਆਂ ਜੀ।
ਠੀਕ ਹੈ ਜੀ।
ਵੀ ਜਿਆਦੇ ਕੈਮਰਾ ਥੱਲੇ, ਕੈਮਰਾ ਥੱਲੇ ਤਾਂ ਸਾਰੀਆਂ ਹੀ ਆ, ਵੀ ਉਹਨਾਂ ਨੂੰ ਅਸੀਂ ਤਿੰਨ ਚਾਰ ਐਂਗਲਾਂ ਵਾਲਿਆਂ 'ਚ ਲੈ ਲਈਆਂ, ਵੀ ਇੱਧਰੋਂ ਵੀ ਐਂਗਲ ਜਿਹਤੇ ਫੋਕਸ ਪੈਂਦਾ, ਇੱਧਰੋਂ ਵੀ, ਇੱਧਰੋਂ ਵੀ, ਇੱਧਰੋਂ ਵੀ।
ਠੀਕ ਹੈ।
ਇੱਕ ਇੱਕ ਕਿੱਲੇ ਹੀ ਹਿਲਾ ਲਿਆ।
ਠੀਕ ਹੈ।
ਵੀ ਕੰਧ ਨਾਲ ਜਿਹੜੀ ਸੀਗਾ ਉਹ ਕਿੱਲਾ ਮਾੜਾ ਦੂਰ ਕਰਾ ਲਿਆ।
ਠੀਕ ਹੈ।
ਠੀਕ ਹੈ, ਬਸ ਉੱਥੇ ਬਸ ਮੁੱਦਾ ਬਣ ਗਿਆ।
ਠੀਕ ਆ, ਮੁੱਦਾ ਬਣ ਕੇ ਦੂਜੀਆਂ ਦੇ ਦੁੱਧ ਦੇਖਣ ਲੱਗ ਗਏ। ਜਦੋਂ ਇਹਨਾਂ ਨੇ ਦੂਜੀਆਂ ਨੀਲੀ ਰਾਵੀ ਦਾ ਦੁੱਧ ਦੇਖ ਲਿਆ, ਉਦੋਂ ਬਾਅਦ ਮੰਨ ਲਓ ਵੀ ਜਿਵੇਂ ਹੁਣ ਘਾਲਿਆ ਦੇਖੋ, ਇਹ ਤਾਂ ਪ੍ਰਮਾਤਮਾ ਹੀ ਦੇਣਾ ਹੈ।
ਹਾਂਜੀ।
ਵੀ ਜੇ ਆਪਾਂ ਮੈਂ ਹੁਣ ਪਹਿਲਾਂ ਉਹ ਮੇਰਾ ਕਸੂਰ ਥੋੜੀ ਹੈ, ਤੁਸੀਂ ਨਾ ਫੜ ਮਾਰੋ।
ਹਾਂਜੀ।
ਹੁਣ ਪਹਿਲਾਂ ਤੁਸੀਂ ਨੀਲੀ ਰਾਵੀ ਮੁਰ੍ਹਾ ਵਾਲਿਆਂ ਕੋਲੇ ਕਹਿਣੀ ਆ ਵੀ ਅਸੀਂ 2-2.5 ਲੀਟਰ ਵੱਧ ਕੱਢਣਾ ਮੁਰ੍ਹਾ ਦਾ ਦੁੱਧ, ਠੀਕ ਆ।
ਹੂੰ। ਹਾਂਜੀ ਹਾਂਜੀ।
ਮੁੜ ਕੇ ਆਪਾਂ ਜੇ ਉਹਨਾਂ ਦਾ ਦੁੱਧ ਦੇਖਦੇ ਆ, ਨੀਲੀ ਰਾਵੀਆਂ ਦੇਖਦੇ ਆ, ਮੁੜ ਕੇ ਆਪਾਂ ਡਰਨਾ ਸਟਾਰਟ ਕਰ ਦਿੰਦੇ ਆ ਦੁੱਧ ਨੂੰ ਦੇਖ ਕੇ, ਹਨਾ।
ਹੂੰ।
ਉਹ ਚੀਜ਼ ਨਹੀਂ ਹੁੰਦੀ ਵੀ ਰੂਲ ਬਣਾਇਆ ਵਾ ਵੀ ਜੇ ਬੁਖਾਰ 3.5 3.75 ਬੁਖਾਰ 3 ਤੋਂ ਉੱਤੇ ਬੁਖਾਰ ਚੜਦਾ, ਉਹਦੀ ਕਮੇਟੀ ਤਣੋ ਮਣੋ।
ਠੀਕ ਹੈ ਜੀ।
ਬਾਈ ਜਦੋਂ ਤਣੋ ਮਣੋ ਇੰਨੇ ਪੈਸੇ ਲਾਉਣੇ ਆ ਕਾਲੇ, ਆਪਾਂ ਸਾਰੇ ਭਰਾ ਕੇ ਜੇਬਾਂ ਦੇ ਵਿੱਚੋਂ ਇਮਾਨਦਾਰੀ ਵਾਲਾ 10-10 ਹਜ਼ਾਰ ਰੁਪਏ ਇਕੱਠਾ ਕਰਦੇ ਆ, 20-20 ਕਰਦੇ ਆ, ਕੋਈ 5 ਦਿੰਦਾ, ਕੋਈ 10 ਦਿੰਦਾ, ਕੋਈ 200 ਦਿੰਦਾ, ਹਨਾ।
ਠੀਕ ਹੈ ਜੀ। ਹਾਂਜੀ। ਕਰਦੇ ਹਾਂ ਜੀ। ਹੂੰ। ਹੂੰ।
ਇਮਾਨਦਾਰੀ ਵਾਲਾ ਮੇਲਾ ਆਪਾਂ ਪੂਰਾ ਫੁੱਲ ਕਰਾਉਣੇ ਆ, ਸਾਰਿਆਂ ਨੂੰ ਪਤਾ।
ਜਮਾ।
ਅੱਗੇ ਮਗਰਲੀ ਵਾਰ ਵੀ ਹਨਾ ਇੰਚ 'ਚ ਕੋਈ ਚਿੜੀ ਨਹੀਂ ਫਰਕਣ ਦਿੱਤੀ ਜਾਂਦੀ।
ਹੂੰ।
ਉਹ ਕੀ ਆ, ਕਮੇਟੀ ਦੇ ਡਾਕਟਰ ਆਏ, ਉਹਨਾਂ ਨੇ ਨਾਲ ਬੰਦੇ ਤੋਰੇ। ਇੱਥੇ ਆਪਣੇ ਕੋਲੇ ਉਹ ਵੀ ਕੈਮਰੇ ਲੱਗੇ ਹੋਏ ਆ, ਜਿਵੇਂ ਬੰਦੇ ਕਹਿੰਦੇ ਕੋਈ ਗੱਲ ਤੇ ਆਉਣਾ ਚਾਹੀਦਾ ਬੰਦੇ ਨੂੰ।
ਠੀਕ ਹੈ। ਠੀਕ ਹੈ।
ਆਪਣੇ ਕੋਲੇ ਇੱਕ ਕੈਮਰਾ ਇੱਥੇ ਆਹ ਦਫ਼ਤਰ ਦੀ ਲੱਗੇ ਹੋਏ ਚਾਰੇ ਪਾਸੇ ਰਿੰਗਾਂ ਦੇ।
ਠੀਕ ਹੈ।
ਬੰਦੇ ਆਏ ਵੀ ਭਾਈ, ਅਸੀਂ ਕਿਹਾ ਵੀ ਬਾਈ ਜੀ ਬੰਦਾ ਸਾਡਾ ਨਾਲ ਜਾਊਗਾ, ਪੈਸੇ ਤੁਸੀਂ ਦੇਣੇ ਆ ਮੈਡੀਕਲ ਤੇ।
ਹਾਂਜੀ।
ਉਹਨਾਂ ਨੇ ਗੱਡੀ ਕੱਢੀ ਜੀ, ਆਪਾਂ ਆਪਦੀ ਕਮੇਟੀ ਮੈਂਬਰ ਤੋਰਿਆ ਨਾਇਬ ਨੂੰ, ਉਹ ਟੀਕੇ ਫੜ ਲਿਆ।
ਹੂੰ।
ਉਹ ਹਜੇ ਲੋਕ ਲੱਗੀ ਜਾਂਦਾ ਸੀ ਗੱਡੀ ਦਾ, ਨਾਇਬ ਇੱਥੇ ਟੀਕੇ ਲੈ ਕੇ ਆ ਗਿਆ।
ਠੀਕ ਹੈ।
ਟੀਕੇ ਐਂਟੀਬਾਇਓਟਿਕ ਲੈ ਕੇ ਗਿਆ, ਜਿਹੜਾ ਬੁਖਾਰ ਦਾ ਡਾਕਟਰ ਆਉਂਦਾ, ਡਾਕਟਰ ਨੂੰ ਪਤਾ ਹੋਊ, ਉਹ ਟੀਕੇ ਲੈ ਆਉਂਦੇ।
ਹਾਂਜੀ।
ਹੋਕਾ ਵੀ ਦਿੱਤਾ ਵੀ ਭਈਆ ਮੱਝ ਨੂੰ ਬੁਖਾਰ ਆ, ਚੈੱਕ ਕਰ ਲਓ।
ਹਾਂ।
ਉਹਦੀ ਯਾਰ ਟੀਕੇ ਲਾਉਂਦਿਆਂ ਤੋਂ ਲਾ ਕੇ, ਟੀਕਾ ਭਰਨ ਵਾਲੇ ਤੋਂ ਲਾ ਕੇ ਵੀਡੀਓ ਕਾਲ ਚੱਲੀ ਵੀ ਹੈ।
ਠੀਕ ਹੈ।
ਵੀਡੀਓ ਕਾਲ ਕਹਿੰਦਾ ਵੀਡੀਓ ਬਣਾਉਣੀ ਸਟਾਰਟ ਕੀਤੀ ਵੀ ਹੈ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਕੋਈ ਨਾ ਕੋਈ ਬੰਦਾ ਇਦਾਂ ਦਾ ਉੱਠਦਾ ਹਰ ਵਾਰੀ, ਕਿਉਂਕਿ ਇਹਨਾਂ ਦੀ ਤਾਂ ਰੀਤ ਹੀ ਹੈ।
ਠੀਕ ਹੈ। ਠੀਕ ਹੈ। ਹੂੰ। ਹੂੰ।
ਮਗਰਲੀ ਵਾਰ ਵੀ ਦਲਸੇਰ ਦਾ ਇਹੀ ਕੰਮ ਸੀਗਾ, ਠੀਕ ਹੈ।
ਠੀਕ ਹੈ ਜੀ।
ਦਲਸੇਰ ਨੇ ਮਗਰਲੀ ਵਾਰ ਬਹੁਤ ਰੌਲਾ ਪਾਇਆ, ਬਹੁਤ ਕੁਛ ਕੀਤਾ।
ਹੂੰ।
ਮਗਰਲੀ ਵਾਰ ਵੀ ਦਲਸੇਰ ਇਹੀ ਆ, ਅਸੀਂ ਛੱਡ ਕੇ ਭੱਜਾਂਗੇ, ਕਿਤੇ ਉਹਨਾਂ ਨੂੰ ਕਹਦਿਆ ਕਰੇ ਤੁਸੀਂ ਮੇਰੇ ਮਗਰ ਲੱਗੋ, ਕਿਤੇ ਉਹਨਾਂ ਨੂੰ ਕਹਦਿਆ ਕਰੋ ਮਗਰ ਲੱਗਣਗੇ।
ਹਾਂਜੀ। ਹੂੰ ਹੂੰ।
ਮਗਰਲੀ ਵਾਰ ਵੀ ਇਹੀ ਕੰਮ ਚੱਲਿਆ।
ਹੂੰ।
ਮਗਰਲੀ ਵਾਰ ਵੀ ਆਪਾਂ ਹੱਥ ਜੋੜਤੇ ਸੀਗੇ ਵੀ ਭਾਈ ਤੁਸੀਂ ਜੇ ਜਾਣਾ ਜਾ ਸਕਦੇ ਹਨਾ, ਤੁਹਾਡੀ ਮਰਜ਼ੀ ਹੈ, ਠੀਕ ਹੈ, ਵੀ ਆਪਣੇ ਜਿਹੜੇ ਕਾਨੂੰਨ ਆਈ ਰਹਿਣਗੇ।
ਜੋੜਦੇ। ਹੂੰ।
ਇਹ ਕਹਿੰਦੇ ਹਾਂ ਹਾਂ, ਉਹਦੇ ਟੀਕਾ ਤੁਸੀਂ ਲਾਉਣਾ ਨਹੀਂ।
ਹੂੰ। ਠੀਕ ਹੈ।
ਉਹ ਕਹਿੰਦੇ ਵੀ ਜਦੋਂ ਮੱਝ ਮਰਦੇ ਆ ਕੋਈ ਵੀ, ਵੀ ਟੀਕਾ ਲੱਗਦਾ ਹੁੰਦਾ ਵੀਰੇ ਬੁਖਾਰ ਤੇ, ਕੱਲ ਨੂੰ ਰਾਤ ਨੂੰ ਤੁਹਾਡੀ ਮੱਝ ਨੂੰ ਬਾਈ ਚਾਂਸ ਬੁਖਾਰ ਹੁੰਦਾ, ਜੇ ਤਾਂ 2.75 2.5 ਹੈ ਤਾਂ ਤੁਸੀਂ ਗੋਲੀ ਬੱਟੀ ਗੋਲੀ ਦਿਓ, ਬੁਖਾਰ ਲਊਗਾ।
ਠੀਕ ਹੈ। ਹੂੰ, ਕਿਸੇ ਦੇ ਵੀ ਹੋ ਸਕਦਾ। ਹੂੰ। ਠੀਕ ਹੈ ਜੀ।
ਜੇ 3 ਤੋਂ ਉੱਤੇ ਬੁਖਾਰ ਆ, 3.5, ਫੇਰ ਹੀ ਟੀਕਾ ਲੱਗਣਾ।
ਹੂੰ।
ਇਹਨਾਂ ਨੇ ਬੁਖਾਰ ਚੈੱਕ ਕਰਾਇਆ ਚੰਚਲ ਨੂੰ ਸੱਦ ਕੇ ਆਪਦੀ ਦਾ, ਇਹਨਾਂ ਦੀ ਮੱਝ ਦਾ 2.25 ਬੁਖਾਰ ਸੀਗਾ, ਉਹਦੀ ਵੀਡੀਓ ਆਈ ਹੈ ਥਰਮਾਮੀਟਰ ਦੀ ਸਾਰਿਆਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਨੂੰ ਕਹਿੰਦੇ ਵੀ ਟੀਕੇ ਅਸੀਂ ਆਪ ਲਾਉਣੇ ਆ ਆਪਦੀਆਂ ਦੇ, ਸੋਤੋਂ ਟੀਕਾ ਨਹੀਂ ਲਵਾਉਣਾ, ਤੁਹਾਡੀ ਕਮੇਟੀ ਤੇ ਸਾਨੂੰ ਵਿਸ਼ਵਾਸ ਨਹੀਂ, ਗਲਤ ਟੀਕਾ ਲਾ ਸਕਦੇ ਆ ਤੁਸੀਂ, ਅਸੀਂ ਆਪਦੇ ਟੀਕੇ ਆਪ ਲਵਾਵਾਂਗੇ।
ਹੂੰ। ਠੀਕ ਹੈ ਜੀ।
ਚੰਚਲ ਕਹਿੰਦਾ ਨਹੀਂ ਵੀਰੇ, ਇਹ ਕੰਮ ਨਹੀਂ ਹੁੰਦਾ। ਕਮੇਟੀ ਨੇ ਹੁਣ ਟੀਕੇ ਲਾਏ ਆ, ਨਾਲ ਬੰਦਾ ਗਿਆ ਟੀਕੇ ਲੈ ਕੇ, ਤੁਹਾਡਾ ਪਸ਼ੂ ਬਿਮਾਰ ਹੈ, ਜਦੋਂ 3 ਤੋਂ ਬੁਖਾਰ ਉੱਤੇ ਆ ਤੁਹਾਡੇ ਨਾਲ ਜਾਵਾਂਗੇ, ਪੈਸੇ ਤੁਸੀਂ ਦੇਵੋਗੇ ਮੈਡੀਕਲ ਤੋਂ, ਜਿਹੜੇ ਮਰਜ਼ੀ ਮੈਡੀਕਲ ਤੇ ਰੋਕ ਲਈ, ਆਪਾਂ ਫੜ ਲਿਆਵਾਂਗੇ।
ਹਾਂਜੀ। ਜਮਾ ਜੀ। ਹੂੰ।
ਇਹ ਕਹਿੰਦੇ ਹਾਂਜੀ ਹਾਂਜੀ, ਕਹਿੰਦੇ ਸਾਨੂੰ ਸਾਰਾ ਪੈਂਤਰੇ ਦਾ ਪਤਾ। ਇਹ ਕਹਿੰਦੇ ਸੀਲ ਖੋਲ ਕੇ ਵਿੱਚ ਸੀਲ ਦੇ ਉਵੇਂ ਟੀਕਾ ਪੈ ਜਾਂਦਾ, ਫਿਰ ਸੀਲ ਬੰਦ ਕਰ ਦਿੰਦੇ ਅਸੀਂ ਆਪ।
ਅੱਛਾ।
ਇਹ ਕਹਿੰਦੇ ਸਾਨੂੰ ਸਾਰਾ ਪਤਾ ਵੀ ਐਂ ਵੀ ਟੀਕਾ ਪੈਂਦਾ।
ਹੂੰ।
ਕਾਲੇ ਆਪਾਂ ਤਾਂ ਸੀਲ ਕਿਤੇ ਭੰਨ ਕੇ ਤੋੜੇ ਨਹੀਂ, ਕਿਤੇ ਕੁਛ ਕੀਤੇ ਨਹੀਂ ਭਰਾਵਾ, ਸਾਨੂੰ ਤਾਂ ਐਂ ਵੀ ਸੀਲ ਓਰੀਜਨਲ ਹੀ ਹੁੰਦੀ ਆ।
ਉਹ ਤਾਂ ਫਿਰ ਗੱਲ ਹੀ ਜਦੋਂ ਹੁਣ ਵਿਸ਼ਵਾਸ ਦੀ ਉਹ ਠੀਕ ਹੈ ਹਨਾ, ਫਿਰ ਤਾਂ ਕੋਈ ਹੱਲ ਨਹੀਂ।
ਹਾਂ, ਓਰੀਜਨਲ ਮੈਡੀਕਲ ਤੋਂ ਡੱਬਿਆਂ ਦੇ ਵਿੱਚ ਦਵਾਈਆਂ ਓਰੀਜਨਲ ਆਉਂਦੀਆਂ।
ਓਰੀਜਨਲ ਆਉਂਦੀਆਂ ਬਾਈ।
ਅੱਛਾ, ਮੈਡੀਕਲ ਵਾਲੀ ਕੰਪਨੀ ਸਾਨੂੰ ਟੀਕੇ ਗਲਤ ਪਾ ਪਾ ਕੇ ਦੇਊਗੀ ਹੈ, ਉਹਦਾ ਵਿਸ਼ਵਾਸ ਨਹੀਂ ਸਾਨੂੰ ਤੁਹਾਡੇ ਤੇ।
ਹੂੰ, ਸਹੀ ਗੱਲ। ਠੀਕ ਹੈ।
ਤੁਸੀਂ ਜੇ ਸਾਡੀਆਂ ਮੈਸਾਂ ਰੱਖਣੀਆਂ, ਅਸੀਂ ਟੀਕੇ ਆਪਣੇ ਆਪ ਦੇ ਆਪੇ ਲਾਵਾਂਗੇ, ਸਾਨੂੰ ਤੁਸੀਂ ਰੋਕਣਾ ਨਹੀਂ।
ਹੂੰ। ਠੀਕ ਹੈ। ਠੀਕ ਹੈ।
ਅਸੀਂ ਜਿਹੜੀ ਮੱਝ ਨੂੰ ਕਵਾਂਗੇ ਤੁਸੀਂ ਉਹਤੇ ਟੀਕਾ ਨਹੀਂ ਲਾਉਣਾ, ਜਾਂ ਜੇ ਬਾਹਰ ਕੱਢਣ ਨੂੰ ਕਹਿੰਦਾ ਤੁਸੀਂ ਬਾਹਰ ਕੱਢ ਦਿਓ, ਠੀਕ ਹੈ।
ਠੀਕ ਹੈ।
ਕਹਿੰਦੇ ਤੇਰਾ ਵੀ ਪਿੰਦੀ ਸਵਾਲ ਆ ਨਾਲ, ਤੇਰੀ ਵੀ ਨੀਲੀ ਰਾਵੀ ਕੱਢੀ ਆ, ਤੂੰ ਉਹ ਮੈਂਸ ਬਾਹਰ ਕਢਾ। ਮੈਂ ਕਿਹਾ ਨਾ ਵੀਰੇ। ਵੀਰੇ ਆਪਾਂ ਸਹੁੰ ਖਾਣ ਜੋਗਰੇ, ਅੱਜ ਵੀ ਸਹੁੰ ਖਾ ਸਕਦੇ ਨਾਲ ਜਾ ਕੇ। ਮੈਂ ਆਪਾਂ ਧੱਕਾ ਨਹੀਂ ਬਈ ਹੁੰਦਾ, ਨਾ ਧੱਕਾ ਕੀਤਾ ਨਾ ਕਰਨਾ ਹੈ। ਭਾਵੇਂ ਦੀ ਕੋਈ ਦੁਸ਼ਮਣ ਹੈ, ਭਾਵੇਂ ਦੀ ਕੋਈ ਮੁਹੱਬਤ ਵਾਲਾ ਯਾਰ ਦੋਸਤ ਹੈ, ਜਿਹੜਾ ਹੱਕ ਹੈ, ਜਿਹੜੇ ਭਰਾ ਦੀ ਮਿਹਨਤ ਕੀਤੀ ਵੀ ਅਗਲਾ ਆਪੇ ਜਿੱਤ ਕੇ ਲੈ ਜੂ ਵੀਰੇ। ਸਾਡੀਆਂ ਵੀ ਖੜ ਗਈਆਂ ਬਾਈ। ਠੀਕ ਹੈ, ਜੇ ਚਾਰ ਮੱਝਾਂ ਦੁੱਧ ਦੇਈ ਜਾਂਦੀਆਂ, ਸਾਡੀ ਵੀ ਨਾਲ ਹੀ ਖੜੀ ਹੈ, ਮੈਂ ਆਪਣੀ ਵੀ ਕੈਮਰਾ ਥੱਲੇ ਖੜੀ ਹੈ। ਕੱਲ ਨੂੰ ਮੈਂ ਇਹਨਾਂ ਨੂੰ ਕਹਿ ਦੂੰ ਵੀ ਮੈਂ ਤਾਂ ਪ੍ਰਧਾਨ ਹੈ, ਮੈਂ ਤਾਂ ਮੱਝ ਦੇ ਉੱਤੇ ਰਹੂੰਗਾ। ਸੌਂਕਾ ਦੀ ਇਹ ਸਾਰੇ ਬੰਦੇ ਉੱਤੇ ਹੈਰਾਨ ਹੈ, ਜਿੰਨੇ ਵੀ ਹਰਿਆਣੇ ਵਾਲੇ ਬੈਠੇ ਆ, ਮੇਲਾ ਤਾਂ ਤੁਸੀਂ ਦੇਖਣਾ ਆਵੋਗੇ ਨਾ।
ਜਮਾ ਬਾਈ ਜਮਾ।
ਤੇ ਤੁਸੀਂ ਆਪ ਹੀ ਆ ਕੇ ਮਾਹੌਲ ਦੇਖੋ, ਤੁਹਾਨੂੰ ਆਪ ਪਤਾ ਲੱਗ ਜੂ। ਹੁਣ ਦੱਸੋ ਵੀ ਇੱਕ ਬੰਦੇ ਵਾਸਤੇ ਰੂਲ ਕੋਈ ਤੋੜੂਗਾ? ਆਪਣੀ ਕਮੇਟੀ ਕਾਲਿਆ ਜਦੋਂ ਇੰਨਾ ਪ੍ਰਬੰਧ ਕਰਤਾ, ਟੀਕੇ ਨਹੀਂ ਲਾਉਣ ਦਿੱਤੇ, ਆਪਾਂ ਦੂਜੇ ਨੂੰ ਟੀਕੇ ਕਿਵੇਂ ਆਪਦੇ ਹੱਥੀਂ ਲਾਉਣ ਦੇ ਦਾਂਗੇ ਬਈ?
ਜਮਾ ਬਾਈ, ਜਾਇਜ਼ ਗੱਲ ਆ।
ਜਿਹੜਾ ਬੰਦਾ ਕੋਈ ਦਿਲ 'ਚ ਬੇਈਮਾਨ ਹੁੰਦਾ, ਉਹੀ ਬੰਦਾ ਕਹਿੰਦਾ ਵੀ ਮੇਰੇ ਹੱਥੀਂ ਟੀਕੇ ਮੈਂ ਤਾਂ ਆਪੇ ਲਾਉਂਗਾ। ਠੀਕ ਹੈ, ਫਿਰ ਦੂਜੀ ਗੱਲ, ਜੇ ਉਹਦੇ ਲਾਤੇ ਤੁਸੀਂ ਵੀ ਡਾਕਟਰੀ ਇਲਾਜ ਕਰਾਓ ਵੀਰੇ। ਠੀਕ ਹੈ, ਜੇ ਸਾਡੀ ਨੂੰ ਤਾਂ ਬੁਖਾਰ ਜੇ ਦੋ ਵੀ ਹੋ ਗਿਆ ਤਾਂ ਵੀ ਟੀਕੇ ਲਵਾਉਣੇ ਆ, ਜੇ ਅਗਲੇ ਦਿਨ ਨੂੰ ਤਿੰਨ ਚਾਰ ਵੀ ਹੋ ਗਏ, ਜੇ ਮਰਦੀ ਆ ਤਾਂ ਮਰ ਜਾਂਦੇ। ਫਿਰ ਉਹਨਾਂ ਨੂੰ ਇਹ ਵੀ ਆਖਿਆ ਵੀ ਤੁਸੀਂ ਲਿਖ ਕੇ ਦੇ ਦਿਓ, ਤੁਸੀਂ ਲਿਖ ਕੇ ਦੇ ਦਿਓ ਵੀ ਆਪਾਂ ਟੀਕਾ ਨਹੀਂ ਲਾਉਣਾ ਸਾਰੇ ਮੇਲੇ ਦੇ ਵਿੱਚ। ਜੇ ਕੋਈ ਕੱਲ ਨੂੰ ਮੱਝ ਮਰਦੀ ਹੈ ਬੁਖਾਰ ਨਾਲ, ਕੋਈ ਵੀ ਪ੍ਰੋਬਲਮ ਪੈਂਦੀ ਹੈ ਨਾ, ਹਾਂਜੀ, ਵੀ ਉਹਦੇ ਤੁਸੀਂ ਜ਼ਿੰਮੇਵਾਰੀ ਲਿਖ ਕੇ ਦੇ ਦਿਓ ਚਾਰੇ ਬੰਦੇ।
ਵੀ ਨਹੀਂ ਟੀਕਾ ਲਾਉਂਦੇ।
ਨੀਲੀ ਰਾਵੀ ਦੇ ਚਾਰੇ ਮੈਸਾਂ ਵਾਲੇ ਲਿਖ ਕੇ ਦੇ ਦਿਓ। ਉਹ ਕਹਿੰਦੇ ਨਾ, ਕਹਿੰਦੇ ਅਸੀਂ ਤਾਂ ਨੀਲੀ ਰਾਵੀ ਦੇ ਇਕੱਲੇ ਦਾ ਉਹ ਕਰਨਾ ਹੈ। ਅਸੀਂ ਕਿਹਾ ਨਾ ਬਾਈ, ਦੂਜੀਆਂ ਵੀ ਮੈਸਾਂ ਹੀ ਆ। ਜੇ ਤੁਸੀਂ ਕਹਿੰਦੇ ਬੁਖਾਰ ਆ ਜੀ, ਟੀਕਾ ਲੱਗਣ ਹੀ ਨਹੀਂ ਦੇਣਾ। ਬਾਈ ਜੇ ਮਰਦੇ ਆ ਤਾਂ ਉਹ ਤਾਂ ਤੁਸੀਂ ਪਬਲਿਕ ਦੇਖੋ, ਅਸੀਂ ਨਹੀਂ, ਸਾਡੇ ਕੋਲੋਂ ਕੁਛ ਮਰਜ਼ੀ ਹੋ ਜੇ, ਬਸ ਯਾਰ ਮਰਦੀ ਆ ਮਰੇ, ਕਹਿੰਦੇ ਆਹ ਕੰਮ ਹੋ ਜੇ। ਠੀਕ ਹੈ ਭਰਾਵਾ, ਉਸ ਤੋਂ ਬਾਅਦ ਇਹਨਾਂ ਨੇ ਸਕੀਮ ਬਣਾਈ। ਇਹਨਾਂ ਨੂੰ ਪਸ਼ੂਆਂ ਵਾਲਿਆਂ ਨੇ ਵੀ ਆਖਿਆ, ਜਿਹੜੇ ਬੰਦੇ ਨਾਲ ਆਏ ਸੀ, ਮਿਹਨਤ ਕੀਤੀ ਸੀ। ਹਾਂਜੀ। ਉਹ ਬੰਦਿਆਂ ਦੀ ਬਈ ਇਹ ਮੰਨੇ ਨਹੀਂ।
ਠੀਕ ਹੈ।
ਇਹਨਾਂ ਨੇ ਮੱਝਾਂ ਖੋਲ ਲਈਆਂ ਚਾਰੇ। ਉਹ ਜਿਹੜੀਆਂ ਵਿੱਚ ਦੋ ਤਿੰਨ ਮੱਝਾਂ ਵਿਚਾਰੀਆਂ ਨਾਲ ਬੰਨੀਆਂ ਹੋਈਆਂ ਸੀ, ਉਹ ਮੱਝਾਂ ਵਿਚਾਰਿਆਂ ਦੀਆਂ ਜਿਉਂ ਲੱਗਿਆ ਤੁੜਾਉਣ, ਇੱਕ ਤਾਂ ਮੁੰਡਾ ਰੋਈ ਪਿਆ। ਠੀਕ ਹੈ, ਉਹ ਕਹਿੰਦਾ ਬਾਈ ਮੇਰੀ ਤਾਂ ਬਾਹਲੀ ਮਿਹਨਤ ਕੀਤੀ ਵੀ ਸੀ, ਇਹਨਾਂ ਨੇ ਮਿਹਨਤ ਖਰਾਬ ਕੀਤੀ, ਉਹਨੇ ਬੱਚਿਆਂ ਤੱਕ ਦੀਆਂ ਗਾਲਾਂ ਕੱਢੀਆਂ।
ਅੱਛਾ।
ਇਹ ਆਪ ਢਾਂਡੇ ਦੀਆਂ ਮੈਸਾਂ ਵੈਸੇ ਬਿਮਾਰ ਹੋਈਆਂ ਸੀ। ਹਾਂਜੀ। ਇਹਨਾਂ ਨੇ ਗੱਲ ਬਣਾਈ ਵੀ ਢਾਂਡਾ ਭੱਜ ਗਿਆ। ਹਾਂਜੀ। ਸੁਖਬੀਰ ਵਰਗੇ ਚਾਰੇ ਜਣੇ ਬੈਠੇ ਆ, ਕਾਲੇ ਬੈਠੇ ਨਾ ਬਾਈ?
ਬੈਠੇ ਆ ਬਾਈ, ਮੇਲੇ ਤੇ ਬੈਠੇ ਆ।
ਲੋਕਾਂ ਦੀਆਂ ਵੀਡੀਓ ਫੇਰ ਹੁਣ ਝੂਠਾ ਕੌਣ ਆ? ਇਹ ਝੂਠੇ ਆ ਕਿ ਆਪਾਂ ਝੂਠੇ ਇਹਨਾਂ ਦੀਆਂ ਜਿੰਨੀਆਂ ਗੱਲਾਂ ਸਾਰੀਆਂ ਝੂਠੀਆਂ, ਕਹਿੰਦੇ ਢਾਂਡੇ ਵਰਗੇ ਭੱਜ ਗਏ।
ਉਹ ਤਾਂ ਆਪ ਤਾਂ ਬੈਠੇ
ਉਹਨਾਂ ਨੇ ਦੱਸਿਆ, ਕਹਿੰਦੇ ਭੱਜੇ ਨਹੀਂ ਵੀਰੇ, ਸਾਡੀ ਮੱਝ ਸਾਰੇ ਬੰਦਿਆਂ ਨੂੰ ਦਿਖਾ ਕੇ ਮਟੈਟਸ ਆ ਗਈ ਬਹੁਤ ਜ਼ਬਰਦਸਤ। ਠੀਕ ਆ, ਮੱਝਾਂ ਦੇ ਇੰਨੇ ਐਂਟੀਬਾਇਓਟਿਕ ਟੀਕੇ ਲੱਗੇ ਨੇ ਤਾਂ ਦੁੱਧ ਹੀ ਨਹੀਂ ਦੇਣਾ ਉਹਨਾਂ ਨੇ, ਹਨਾ, ਮਟੈਟਸ ਵਾਲਿਆਂ ਨੇ।
ਬਾਕੀ ਇਹੀ ਗੱਲ ਦੇਖੋ, ਜੇ ਬਾਈ ਹੁਣ ਪਸ਼ੂ ਆਪਣਾ ਬਿਮਾਰ ਹੁੰਦਾ ਜਾਂ ਖਰਾਬ ਹੁੰਦਾ, ਮੇਲੇ ਚੋਂ ਬਾਹਰ ਲੈ ਜਾਓ, ਰੌਲਾ ਪਾ ਕੇ ਚਲੋ ਬਈ ਮੇਲਾ ਤਾਂ ਨਾ ਖਰਾਬ ਕਰੋ ਨਾ। ਜੇ ਕਿਸੇ ਪਸ਼ੂ ਨੂੰ ਪ੍ਰੋਬਲਮ ਆਉਂਦੀ ਆ, ਉਹੋ ਜਿਹਾ ਹੱਲ ਕਰ ਲਓ। ਤੇ ਪਰ ਆਸ ਬਹੁਤ ਹੁੰਦੀ ਆ ਲੋਕਾਂ ਨੂੰ, ਤੇ ਕਿਉਂਕਿ ਜਦੋਂ 10-12 ਪਸ਼ੂ ਹੋਣ, ਮੈਚ ਫਸਿਆ ਹੋਵੇ, ਸਵਾਦ ਫੇਰ ਹੀ ਆਉਂਦਾ।
ਨਾਲੇ ਇਹਨੇ ਬਾਈ ਜਦੋਂ ਢਾਂਡੇ ਦੀਆਂ ਮੈਸਾਂ ਪੈਸੇ ਤੋਰੀਆਂ ਸੀ ਉਹਨਾਂ ਨੇ, ਚਾਰੇ ਬੰਦੇ। ਦੂਜੀ ਮੈਂਸ ਆ ਜਿਹੜੀ, ਉਹ ਆਪਦੀ ਮੈਂਸ ਤੇ ਇੱਕ ਦੁੱਧ ਚੰਗਾ ਦਿੰਦੀ ਹੈ।
ਠੀਕ ਹੈ।
ਦੂਜੀਆਂ ਜਿਹੜੀਆਂ ਮੈਸਾਂ ਸੀ, ਦੋ ਤਿੰਨ ਘਟਦੀਆਂ ਸੀਗੀਆਂ, ਇੱਕ ਨਾਲ ਊਂ ਲਿਆਂਦੀ ਵੀ ਸੀ ਝੋਟੀ, ਤੇ ਦੋਨੇ ਮੈਸਾਂ ਉਹਨਾਂ ਨੇ ਤੋਰਨੀਆਂ ਬਾਈ। ਹੁਣ ਮਰਵਾਉਣੀਆਂ ਥੋੜੀਆਂ 10-10 ਲੱਖ ਰੁਪਏ ਦੀਆਂ ਮੱਝਾਂ ਉਹਨਾਂ ਨੇ ਤੋਰੀਆਂ। ਇਹਨਾਂ ਨੇ ਪੂਰੀ ਗੱਲ ਬਣਾਈ, ਇਹਨਾਂ ਨੇ ਇੱਥੋਂ ਤੱਕ ਵੀ ਟੱਪਿਆ, ਹਾਂ ਹਾਂ, ਤੁਸੀਂ ਉਹਨਾਂ ਦੀਆਂ ਮੈਸਾਂ ਖੋਲ੍ਹਣ ਕਿਵੇਂ ਦੇਵੋਗੇ? ਸਾਡੀ ਮੱਝ ਰਿੰਗਣ ਲੱਗ ਗਈ, ਮੇਰੀ ਮੱਝ ਐਂ ਕਰਤੀ, ਮੇਰੀ ਮੱਝ ਐਂ ਕਰਤੀ। ਬਈ ਆਪ ਕਿਸੇ ਦੀਆਂ ਜਵਾਕਾਂ ਦੀਆਂ ਨਹੀਂ ਮੰਨੇ। ਉਹ ਤਿੰਨ ਜਵਾਕ ਬਾਅਦ ਚ ਮੈਸਾਂ ਲੈ ਕੇ ਗਏ, ਇੱਕ ਤਰ੍ਹਾਂ ਰੋ ਕੇ ਗਏ ਆ। ਮੇਰੇ ਕੋਲੇ ਵੀਡੀਓ ਪਈ ਆ, ਠੀਕ ਆ, ਮੈਂ ਕੱਲੀ ਕੱਲੀ ਵੀਡੀਓ ਕੈਮਰਾ ਥੱਲੇ ਪਾਊਂਗਾ। ਤੁਸੀਂ ਮੇਲੇ ਤੇ ਆ ਜਾਓ, ਮੇਲੇ ਤੋਂ ਬਾਅਦ ਤੁਸੀਂ ਆਪ ਮੰਨੋਗੇ ਵੀ ਯਾਰ ਐਂ ਨਹੀਂ ਸਕੀਮ ਲਾਉਣੀ ਚਾਹੀਦੀ। ਆਪਦੀਆਂ ਮੈਸਾਂ ਤਾਂ ਬਾਹਰ ਬੰਨੀਆਂ, ਉਹਨਾਂ ਕੋਲੇ ਆ ਜਾਇਆ ਕਰਨ ਧੱਕੇ ਨਾਲ। ਠੀਕ ਆ, ਧੱਕੇ ਨਾਲ। ਜਿਵੇਂ ਫੋਨ ਵੀ ਉਹਨਾਂ ਨੇ ਕੀਤੇ ਵਿਚਾਰਿਆਂ ਨੇ, ਉਹ ਕਹਿੰਦੇ ਬਾਈ ਸਾਡਾ ਕੀ ਕਸੂਰ ਆ, ਧੱਕੇ ਨਾਲ ਵੀ ਜੇ ਸਾਡੇ ਨਾਲ ਕੱਢੋਗੇ ਠੀਕ ਹੈ, ਨਹੀਂ ਅਸੀਂ ਜ਼ਿੰਦਗੀ 'ਚ ਐਂ ਨਹੀਂ ਕਰਨਾ, ਉਹ ਨਹੀਂ ਕਰਨਾ, ਫਲਾਣਾ ਨਹੀਂ ਕਰਨਾ। ਉਹ ਜਵਾਕ ਰੋ ਪਏ ਵੀ ਬਾਈ ਐਂ ਸਾਡੇ ਨਾਲ ਕੀਤਾ, ਮੱਝਾਂ ਖੋਲ੍ਹ ਕੇ ਲੈ ਗਏ, ਦੂਜੀਆਂ ਰਿੰਗੀ ਗਈਆਂ, ਅਪਸੈਟ ਕਰਤੀਆਂ ਮੱਝਾਂ, ਕਈ ਮੈਸਾਂ ਜਿਹੜੀਆਂ ਨਾਲ ਬੰਨੀਆਂ ਸੀਗੀਆਂ। ਨਾਲ ਕਿਹਦਾ ਨੁਕਸਾਨ ਕੀਤਾ ਇਹਨਾਂ ਨੇ? ਪੰਜਾਬ ਵਾਲੇ ਜਿਹੜੇ ਭਰਾਵਾਂ ਦੇ ਨਾਲ ਬੰਨੀਆਂ ਹੋਈਆਂ ਮੈਸਾਂ, ਉਹਨਾਂ ਦੀ ਹੋਇਆ।
ਹਾਂਜੀ।
ਠੀਕ ਹੈ, ਇੱਕ ਗੱਲੋਂ ਕਹਿੰਦੇ ਅਸੀਂ ਤੁਹਾਡਾ ਫਾਇਦਾ ਚਾਹੁੰਦੇ, ਫਾਇਦਾ ਥੋੜ੍ਹੀ ਚਾਹੁੰਦੇ ਆ। ਫਾਇਦਾ ਫੂਦਾ ਭਰਾਵਾ ਕੁਛ ਨਹੀਂ, ਫਾਇਦਾ ਤਾਂ ਆਪਦੀ ਚਾਹੁੰਦੇ ਆ। ਜੇ ਤਾਂ ਟਰੈਕਟਰ ਸਾਨੂੰ ਮਿਲਦਾ ਤਾਂ ਠੀਕ ਹੈ, ਜੇ ਕਿਸੇ ਨੂੰ ਹੋਰ ਮਿਲਦਾ ਤਾਂ ਅਸੀਂ ਦੁਖੀ ਆ। ਜੇ ਸਾਡੀ ਜਿੱਤਦੀ ਹੈ ਤਾਂ ਚੰਗਾ ਮੇਲਾ, ਜੇ ਦੂਜਾ ਜਿੱਤ ਗਿਆ ਮਾੜਾ ਮੇਲਾ। ਠੀਕ ਆ ਬਾਈ, ਇਹਨਾਂ ਨੂੰ ਬੈਨ ਕੀਤਾ ਸੀ।
ਠੀਕ ਹੈ ਜੀ।
ਮਗਰਲੀ ਵਾਰ।
ਠੀਕ ਹੈ ਜੀ।
ਠੀਕ ਹੈ, ਕਿਉਂਕਿ ਮੈਂ ਗੱਲਾਂ ਸੱਚੀਆਂ ਕਰਦਾ ਹੁੰਦਾ, ਕੱਲ੍ਹ ਜਿਹੜੀ ਗੱਲ ਹੋ ਗਈ, ਇਹਨਾਂ ਨੂੰ ਵੀਡੀਓ ਦੇ ਵਿੱਚ ਬੈਨ ਵੀ ਕੀਤਾ, ਸਾਰਾ ਕੁਝ ਕੀਤਾ। ਸਾਨੂੰ ਫੋਨ ਹੀ ਇੰਨੇ ਕੁ ਆਉਣ ਲੱਗ ਗਏ ਯਾਰ ਦੋਸਤਾਂ ਦੇ, ਉਹ ਕਹਿੰਦੇ ਚੱਲ ਯਾਰ ਕੋਈ ਗੱਲ ਨਹੀਂ, ਮਗਰਲੀ ਵਾਰ ਮਾੜੀ ਮੋਟੀ ਗਲਤੀ ਹੋ ਜਾਂਦੀ, ਕੋਈ ਚੱਕਰ ਨਹੀਂ। ਠੀਕ ਆ, ਫੇਰ ਅਸੀਂ ਨਹੀਂ ਲਿਖਤੀ ਕਾਰਵਾਈ ਕਰਾ ਕੇ PDF ਵਾਲੇ ਵਾਂਗੂ ਫੇਰ ਅਸੀਂ ਰੱਖਣੀ ਸੀ। ਠੀਕ ਆ, ਇਹਨਾਂ ਨੇ ਸਾਰਿਆਂ ਤੋਂ ਫੋਨ ਕਰਾਏ, ਸਾਡੇ ਖੁਦ ਮੈਂਬਰਾਂ ਤੋਂ, 11 ਮੈਂਬਰੀ ਤੋਂ, ਵੀ ਚੱਲ ਯਾਰ ਕੋਈ ਗੱਲ ਨਹੀਂ ਯਾਰ, ਅਸੀਂ ਮਾੜਾ ਨਹੀਂ ਆਖਿਆ, ਅਸੀਂ ਜ਼ਿੰਦਗੀ 'ਚ ਨਹੀਂ ਕਹਿੰਦੇ, ਸਾਡੀਆਂ ਵੀਡੀਓ ਦੇਖ ਲਓ। ਅੱਗੇ ਵੀ ਮੇਲੇ ਤੇ ਐਂ ਕਰਦੇ ਸੀ ਇਹ, ਮੁੜ ਕੇ ਕਹਿੰਦੇ ਸਾਡੀਆਂ ਵੀਡੀਓ ਦੇਖੋ, ਫੇਰ ਇਹ ਲੱਗ ਜਾਂਦੇ ਆ ਕਰਨ ਬਾਈ, ਹਨਾ। ਹੁਣ ਤੁਸੀਂ ਦੱਸੋ ਵੀ ਇਹਦੇ 'ਚ ਬਾਈ ਫਾਇਦਾ ਕੀ ਆ?
ਤੇ ਇਹ ਸੀ ਬਾਈ BFA ਪਿੰਦੀ ਪ੍ਰਧਾਨ ਵੱਲੋਂ ਸਪਸ਼ਟੀਕਰਨ। ਅੱਛਾ ਜੀ, ਅੱਛਾ, ਹਾਂਜੀ।
ਆਪਣੇ ਮੇਲੇ ਦੇ ਵਿੱਚ ਹੋਣਾ ਹੈ।
ਠੀਕ ਹੈ ਜੀ।
ਹੁਣ ਦੁਪਹਿਰੇ ਟਾਈਮ ਤੂੰ ਦੇਖ ਲੈ ਕਿੰਨਾ ਹੋ ਗਿਆ।
ਹਾਂਜੀ।
ਠੀਕ ਆ ਜੀ, 1-2 ਵੱਜ ਗਏ ਬਾਈ, 2, 2:45 ਹੋ ਗਏ ਜੀ, 2 ਵੱਜ ਕੇ 42 ਮਿੰਟ।
ਹਾਂਜੀ।
ਆਪਣੇ ਮੇਲੇ ਦੇ ਦਿਖਾਈਂ ਵਿੱਚ।
ਠੀਕ ਹੈ।
ਤੂੜੀ ਦੀਆਂ, ਕੱਖਾਂ ਦੀਆਂ ਟਰਾਲੀਆਂ ਭਰੀਆਂ ਹੋਈਆਂ।
ਠੀਕ ਹੈ। ਮੱਕ ਦੀਆਂ,
ਲੋਕਾਂ ਥੱਲੇ ਵਿੱਚ ਦਿਖਾ ਕੇ ਆ ਵੀਰੇ।
ਠੀਕ ਹੈ।
ਇੱਕ ਇੱਕ ਮੱਝ ਦੇ ਥੱਲੇ ਇੱਕ ਇੱਕ ਪੰਡ ਸਿੱਟੀ ਬੈਠੇ ਆ। ਦਿਲ ਤਾਂ ਦੁਖਦਾ, ਪਰ ਆਪਾਂ ਕਹਿੰਦੇ ਦੇਖ, ਘਰੇ ਕਿਹੜਾ ਸੁੱਕਣੀ ਪਾਉਂਦੇ, ਕਿਉਂਕਿ ਘਰੇ ਮੁੱਲ ਦੀ ਆ ਬਈ। ਇੱਥੇ ਆਪਾਂ ਪੰਡ ਖੋਲ੍ਹਣੀ ਸੌਖੀ ਹੈ, ਨਾਲੇ ਆਪਾਂ ਵੀ 450 ਨੂੰ ਕੁਇੰਟਲ ਦਿੱਤੀ ਹੈ।
ਹਾਂ।
ਤੂੜੀ ਇੱਥੇ ਆ, ਚਾਰਾ ਇੱਥੇ ਆ, ਇੱਥੇ ਇਹਨਾਂ ਨੇ ਦੋ ਬੰਦੇ ਭੇਜਤੇ ਹੁਣ।
ਠੀਕ ਹੈ।
ਜਦੋਂ ਉਹ ਦੋ ਬੰਦਿਆਂ ਦੀ ਲੇਰ ਨਿਕਲੀ, ਜਦੋਂ ਉਹਨਾਂ ਨੂੰ ਬੈਨ ਕਰਨ ਲੱਗ ਗਏ, ਉਹਨਾਂ ਦੇ ਆਧਾਰ ਕਾਰਡ ਲੈ ਕੇ, ਲੈ ਉਹ ਆਪ ਹੀ ਮੰਨ ਕੇ ਕਹਿੰਦੇ ਬਾਈ ਉਹੀ ਭੇਜੀ ਜਾਂਦਾ ਹੁਣ ਤਾਂ ਉਂਗਲਾਂ ਦੇ ਕੇ ਵੀ ਉੱਥੇ ਜਾ ਕੇ ਖਰਾਬ ਸਿਸਟਮ ਕਰੋਗੇ। ਹੁਣ ਆਪਾਂ ਕਿਹੜਾ ਉਹ ਮੁੰਡਿਆਂ ਨੂੰ ਜਾਣਦੇ ਆ? ਹੁਣ ਰੌਲਾ ਪਾ ਕੇ ਉਹ ਤੁਰ ਗਏ ਬਾਈ। ਉਹਨਾਂ ਨੇ ਮਤਲਬ ਪੂਰਾ ਜ਼ੋਰ ਲਾਇਆ। ਇਹਨਾਂ ਦੀ ਤੂੰ ਇੱਕ ਦੇਖ ਹੋਰ, ਨਾਲ ਦੀ ਨਾਲ ਹੀ ਕਿਸੇ ਗਰੁੱਪ 'ਚ ਰਿਕਾਰਡਿੰਗ ਆ ਗਈ। ਕਹਿੰਦੇ ਜੀ ਉੱਥੇ ਪਸ਼ੂ ਬਹੁਤ ਦੁੱਗਣੇ ਔਖੇ ਆ, ਪਾਣੀ ਨਹੀਂ, ਹਰਾ ਚਾਰਾ ਨਹੀਂ, ਤੂੜੀ ਨਹੀਂ।
ਹਾਂਜੀ।
ਜੇ ਤੂੜੀ, ਜੇ ਇਹ ਚੀਜ਼ਾਂ ਨਾ ਹੋਣ ਤਾਂ ਦੇ ਦਿੰਦਾ ਪਾਣੀ ਤਾਂ ਨਹੀਂ ਤਾਂ ਲੇਟ ਸਾਰੇ ਥਾਵਾਂ ਤੇ ਹੋ ਜਾਂਦੇ। ਆਪਾਂ ਕਿਹੜਾ ਪਾਣੀ ਕਿਤੇ, ਆਪਾਂ ਪੀਡੀਐਫ ਕਈ ਵਾਰੀ ਆਪਾਂ ਜਾਂਦੇ ਆ, 10 ਮਿੰਟ ਲੇਟ ਹੋ ਗਿਆ, ਹੁਣ ਕਮੇਟੀ ਦਾ ਕੀ ਕਸੂਰ ਆ? ਤਾਂ ਪਾਣੀ ਦਿੰਦੇ ਆ ਨਾ।
ਜੇ ਲਾਈਟ ਦੀ ਸਪਲਾਈ ਵੀ ਖਰਾਬ ਹੋ ਗਈ 10-20 ਮਿੰਟ ਫੇਰ ਵੀ ਹੋ ਸਕਦਾ, ਇਹ ਤੇ ਵੱਡੀ ਗੱਲ।
ਪੰਨੂ ਦੀ ਡਿਊਟੀ ਸਾਰੀ ਤੂੜੀ ਕੱਖਾਂ ਤੇ ਆ। ਹੁਣ ਵੀ ਜਾ ਕੇ ਖੜ ਗਿਆ, ਹੁਣ ਭਾਵੇਂ ਸਾਰਾ ਮੇਲਾ ਪਾਵੇ, ਜਿੱਧਰੋਂ ਮੁੱਕਣੀ ਉਦੋਂ ਪਹਿਲਾਂ ਆ ਜਾਂਦੀ ਹੈ।
ਨਹੀਂ, ਠੀਕ ਹੈ। ਜਾਇਜ਼ ਆ ਗੱਲ।
ਜੇ ਤੂੜੀ ਨਾ ਹੁੰਦੀ, ਅਸੀਂ ਪੰਡ ਪੰਡ ਨਹੀਂ ਖੋਲ੍ਹਣ ਦਿੰਦੇ ਸੀ। ਰਾਤ ਵਾਲੀਆਂ ਵੀਡੀਓ ਕੱਢ ਕੇ ਦੇਖੋ, ਲੋਕਾਂ ਦੀਆਂ ਬਣਾਈਆਂ ਤਾਂ ਹੋਣਗੀਆਂ ਨਾ ਕਿਸੇ ਨੇ। ਤੁਸੀਂ ਸੱਚ ਜਾਣ ਕੇ ਉਹਨਾਂ ਦੇ ਪੈਰਾਂ 'ਚ ਤੂੜੀ ਦੇਖੋ ਡਿੱਗੀ ਪਈ, ਸਰਪੰਚ ਸਾਹਿਬ।
ਜਮਾ ਜਮਾ ਬਾਈ, ਮੈਂ ਤਾਂ ਆਖਿਆ ਕਿਤੇ ਆਪਦੀ ਆਪਦੀ ਲੈ ਕੇ ਆਏ ਆ।
ਹਾਂ, ਨਹੀਂ ਨਹੀਂ ਨਹੀਂ, ਆਪਣੀ ਹੈ। ਫਿਰ ਇਹਨਾਂ ਨੇ ਰਿਕਾਰਡਿੰਗ ਹੁਣੀ ਪਾਈ। ਕਿਉਂ ਤੁਸੀਂ ਸਾਨੂੰ ਮਾੜਾ ਕਹਿੰਦੇ ਆ? ਉੱਥੇ ਤਾਂ ਜੀ ਰੌਲਾ ਚੱਲੀ ਜਾਂਦਾ, ਨਾ ਤੂੜੀ, ਨਾ ਪਾਣੀ, ਨਾ ਕਹਿੰਦੇ ਲਾਈਟ, ਨਾ ਕੁਛ ਹੋਰ। ਦੱਸੋ ਜੀ, ਜਿਹੋ ਜਿਹਾ ਰੌਲਾ ਤੁਸੀਂ ਪਾਉਣੇ, ਉਹੋ ਜਿਹੀ ਉਹ ਆ ਰੌਲੇ ਪਾਉਣ ਵਾਲੇ ਬਾਈ।
ਹਾਂਜੀ।
ਠੀਕ ਆ, ਇਹ ਚੀਜ਼ਾਂ, ਇਹ ਕਲਾ ਲੋਕਾਂ ਦੀ ਇਹੀ ਹੈ ਵੀ ਜੇ ਤਾਂ ਜਿੱਤ ਗਏ ਤਾਂ ਖੁਸ਼ ਆ, ਜੇ ਹਾਰ ਗਏ ਤਾਂ ਦੁਖੀ ਆ। ਠੀਕ ਆ, 3 ਦਿਨ ਪਹਿਲਾਂ ਰਿਕਾਰਡਿੰਗਾਂ ਪਾਉਂਦੇ ਰਹੇ ਆ ਵੀ ਭਾਈ ਮੱਝਾਂ 1 ਤਰੀਕ ਨੂੰ ਆਉਣਗੀਆਂ, 3 ਤਰੀਕ ਨੂੰ ਵਾਪਸ ਜਾਣਗੀਆਂ।
ਹਾਂਜੀ।
ਵੀ 3 ਤਰੀਕ ਨੂੰ ਵਾਪਸ ਜਾਣਗੀਆਂ ਬਾਈ।
ਤੇ ਇੱਕ ਹੁਣ ਜਿਹੜੇ ਕੋਈ ਭਰਾ ਜਿਨ੍ਹਾਂ ਦੇ ਦੇਖੋ ਨੰਬਰ ਆਏ ਨਹੀਂ, ਉਹ ਹੁਣ ਇੱਥੇ ਤੇਜ਼ੀ ਕਰਨ ਲੱਗ ਗਏ, ਹੱਲਾ ਮਚਾਉਣ ਲੱਗ ਗਏ, ਜਾਣੀ ਪੂਰਾ ਹੀ ਰੌਲਾ ਪੈ ਗਿਆ ਹਨਾ।
ਨਾਲੇ ਤੂੰ ਪੱਤਰਕਾਰ ਹੈ, ਉਹਦੇ 'ਚ ਕੋਈ ਕਸੂਰ ਹੈਗਾ ਆਪਣਾ?
ਉਹ ਦੇਖੋ ਬਾਈ, ਜਦੋਂ ਕਮੇਟੀ ਵਾਲੇ ਸਾਰੇ ਮੈਂਬਰ, ਪ੍ਰਧਾਨ ਸਾਰੇ 2 ਮਹੀਨਿਆਂ ਤੋਂ ਘਰ ਛੱਡੀ ਫਿਰਦੇ ਆ।
ਬਿਲਕੁਲ।
ਹਨਾ, ਜੇ ਅੱਜ ਆਪਣਾ ਨੰਬਰ ਨਹੀਂ ਬਣਿਆ ਤਾਂ ਆਪਾਂ ਨੂੰ ਇੱਕ ਦੋ ਦਿਨਾਂ ਨਾਲ ਕੋਈ ਬੰਬ ਨਹੀਂ ਡਿੱਗਦਾ, ਕੋਈ ਕੰਮ ਨਹੀਂ ਲੇਟ ਹੁੰਦੇ। ਜਾਂ ਝੋਨਾ ਹੁਣ ਦੇਖ ਲਓ, ਜੇ ਨਾ ਵਿਕਦਾ 4 ਦਿਨ ਫਿਰ ਵੀ
ਰਿਕਾਰਡਿੰਗ ਆਈ ਹੈ। ਅੱਜ ਮੰਡੀ ਦੇ ਵਿੱਚ ਫੋਨ ਲਾ ਲਓ, ਬਹੁਤ ਲੋਕ ਆਏ ਵੇ ਆ। ਮਗਰਲੀ ਵਾਰ ਨਾਲੋਂ 350-400 ਐਂਟਰੀ ਵੱਧ ਹੈ।
ਵੱਧ ਆ ਬਾਈ, ਵੱਧ ਆ।
ਉਹਨਾਂ ਨੂੰ ਫੋਨ ਲਾਓ, ਪੁੱਛੋ ਪਹਿਲਾਂ, ਜਾਣਕਾਰੀ ਫੁੱਲ ਰੱਖੀ ਦੀ ਹੁੰਦੀ ਹੈ ਮੇਲੇ ਦੀ ਵੀ ਉਹਨਾਂ ਕੋਲੇ ਤੂੜੀ ਪਈ ਹੈ। ਤੁਸੀਂ ਫੇਰ ਭੈਣ ਰੌਲਾ ਪਾ ਲਓ। ਕਿਉਂ ਲੋਕਾਂ ਨੂੰ ਤੁਸੀਂ ਆਪ ਹੀ ਆਪ ਦੀਆਂ ਗਾਲਾਂ ਲਈ ਜਾਂਦੇ ਆ? ਸਾਰਾ ਕੁਝ ਪਿਆ, ਲੈ ਸ਼ਰਤ ਲਵਾਓ ਇੱਥੇ 5-5 ਲੱਖ ਦੀ, ਦੇਖੋ ਜਾ ਕੇ ਐਸੇ ਕੈਮਰੇ ਦੇ ਵਿੱਚ ਕਾਲੇ ਸ਼ਾਟ ਲਾ ਦੀਂ।
ਬਾਈ, ਅਗਲੀ ਵੀਡੀਓ ਆਪਣੀ ਇਹੀ ਕਾਸੇ ਤੇ ਹੋਊ, ਮੈਂ ਇਸੇ ਕੰਮ ਦੀ ਠੀਕ ਹੈ, ਲਾਈਵ ਬਣਾ ਦੂੰਗਾ।
ਲਾਈਵ ਹੀ ਕਰਦੀ। ਜਾ ਕੇ ਵੀਡੀਓ ਕੱਟ ਕੇ ਤੂੰ ਬਾਅਦ ਲਾਈਵ ਕਰ ਦੀ ਭਾਈ, ਆ ਪਈ ਆ ਤੂੜੀ, ਆ ਪਿਆ ਹਰਾ। ਦੱਸੋ ਕਿਹੜੇ ਨੇ ਆਖਿਆ ਤੂੜਾ ਹਰੇ ਨਹੀਂ? ਵੀ ਕੀ ਪਤਾ ਬਾਈ, ਗੱਪ ਮਾਰੀ ਜਾਂਦੇ ਆਪਾਂ, ਗੁੰਮਰਾਹ ਕਰੀ ਜਾਂਦੇ ਤੁਸੀਂ।
ਦੇਖੋ, ਸਾਥ ਦੇਣਾ ਬਣਦਾ। ਜਿਵੇਂ ਹੁਣ ਇਹ ਜਾਣ ਨੂੰ ਕਾਹਲੀ ਕਰਦੇ ਸੀ, ਜਦੋਂ ਆਪਾਂ ਮੇਲਾ ਦੇਖਣਾ ਬਾਈ, 2 ਦਿਨ ਕੰਮ ਛੱਡ ਵੀ ਸਕਦੇ ਆ, ਕੋਈ ਵੱਡੀ ਗੱਲ ਨਹੀਂ। ਆਪਾਂ 2-2 ਮਹੀਨਿਆਂ ਤੋਂ ਛੱਡੀ ਬੈਠੇ ਆ ਕਿ ਨਹੀਂ?
ਬਿਲਕੁਲ।
ਤੇ ਵੀਰ ਬਣ ਕੇ ਸਾਥ ਦਿਆ ਕਰੋ। ਇਹ ਬਾਈ ਪਿੰਦੀ ਪ੍ਰਧਾਨ BFA ਵੱਲੋਂ ਸਪਸ਼ਟੀਕਰਨ ਸੀਗਾ।
ਬਾਕੀ ਕਾਲੇ ਬਾਈ, ਆਪਾਂ ਤਾਂ ਇਹ ਦੇ ਤਾਂ ਦੇਖ, ਜਿਹੜੇ ਬੰਦੇ ਕੱਲ੍ਹ ਮੈਸਾਂ ਲੈ ਕੇ ਗਏ ਆ, ਜਿਹੜੇ ਨੀਲੀ ਰਾਵੀ ਵਾਲੇ ਗਏ ਆ, ਉਹਨਾਂ ਦੇ ਵੀਰੇ ਪੱਕੀ ਮੋਹਰ ਲੱਗ ਗਈ।
ਹਾਂਜੀ।
ਇਹ ਯਕੀਨਨ ਹੀ ਹੈ ਵੀ ਉਹ ਜ਼ਿੰਦਗੀ ਦੇ ਵਿੱਚ ਨਾ ਉਹਨਾਂ ਦਾ ਪਸ਼ੂ ਬਿਊਟੀ ਕੰਪੀਟੀਸ਼ਨ, ਜਿੰਨਾ ਟਾਈਮ BFA ਧਨੌਲੇ ਦਾ ਮੇਲਾ ਚੱਲੂ।
ਚੱਲੂਗਾ।
ਭਾਵੇਂ ਦੀ ਇਹ ਲੋਕੇਸ਼ਨਾਂ ਬਦਲਦਾ ਰਵੇ, ਉਹ ਗੱਲ ਵੱਖਰੀ ਹੈ। ਪਰ ਜਿੰਨਾ ਟਾਈਮ ਸਾਡੀ ਆਹ ਕਮੇਟੀ ਹੋਊਗੀ, ਮੇਲੇ ਚੱਲਣਗੇ, ਓਨਾ ਟਾਈਮ ਜਿਹੜੀ ਸਾਡੀ ਕਮੇਟੀ ਮੇਲਾ ਕਰਾਊ, ਬਫੈਲੋ ਫਾਰਮ ਐਸੋਸੀਏਸ਼ਨ ਦਾ BFA, ਉਹਦੇ ਉੱਤੇ ਨਾ ਤਾਂ ਜ਼ਿੰਦਗੀ 'ਚ ਬਿਊਟੀ ਕੋ ਮੱਝ ਪੈਣੀ ਇਹਨਾਂ ਦੀ, ਨਾ ਕੋਈ ਜ਼ਿੰਦਗੀ 'ਚ ਚੁਆਈ ਵਾਲੀ ਮੱਝ ਪੈਣੀ ਹੈ। ਇਹ ਵੀਰੇ ਕੰਫਰਮ ਹੀ ਹੈ। ਇਹ 101 ਬੰਦੇ ਨੇ ਸਾਈਨ ਕਰਕੇ ਕੱਲ੍ਹ ਉਹਨਾਂ ਦੇ ਹੁੰਦੇ ਹੀ ਬੋਲਤਾ ਸੀ। ਜਦੋਂ ਇਹਨਾਂ ਦੀ ਗੱਡੀ ਇੱਥੇ ਖੜੀ ਸੀ, ਲੋਡ ਕਰਾਈ ਜਾਂਦੇ ਸੀਗੇ, ਜਦੋਂ ਵੀਰੇ, ਜਦੋਂ ਪੰਨੂ ਓਏ, ਤੇ ਜਦੋਂ ਮਤਲਬ ਮੰਨ ਲਓ ਇੱਥੇ ਆਪਾਂ ਇਹ ਨਹੀਂ ਚੋਰੀਆਂ ਨਹੀਂ ਕੀਤਾ, ਗੱਡੀ ਖਰਾਬ ਹੋਈ ਵੀ ਸੀ, ਮਿਸਤਰੀ ਇੰਜਨ ਖੋਲ੍ਹੀ ਜਾਂਦੇ ਸੀਗੇ, ਕੁਛ ਪ੍ਰੋਬਲਮ ਕੀ ਆਈ ਆਪਾਂ ਨੂੰ ਨਹੀਂ ਪਤਾ। ਵੀ ਉਦੋਂ ਵੀ ਅਸੀਂ ਬੋਲਤਾ ਸੀ ਵੀ ਭਾਈ ਜਿਹੜੇ ਅੱਜ ਮੱਝਾਂ ਖੋਲ੍ਹ ਕੇ ਜਗਾਉਂਦੇ ਆ, ਸਾਰੀ ਕਮੇਟੀ ਇਕੱਠੀ ਹੋ ਗਈ। ਹਾਂਜੀ। 101 ਬੰਦੇ ਦਾ ਸਾਈਨ ਹੋਇਆ ਹੋਇਆ ਵੀ ਇਹਨਾਂ ਨੂੰ ਵੀ ਭਾਵਾਂ ਦੀ ਪ੍ਰਧਾਨ ਚਾਹਵੇ, ਜਾਣੀ ਕਿ ਮੈਂ, ਭਾਵਾਂ ਦੀ ਕਾਲਾ ਭਦੌੜ ਵਾਲਾ ਪ੍ਰਧਾਨ ਚਾਹਵੇ ਮੰਨ ਲਾ, ਭਾਵਾਂ ਦੀ ਸਰਪੰਚ ਸਾਹਿਬ ਬਰਨਾਲੇ ਵਾਲੇ ਪ੍ਰਧਾਨ ਚਾਹਣ, ਮਤਲਬ ਸਾਡਾ ਇਕੱਲੇ ਦਾ ਕੁਛ ਨਹੀਂ ਚੱਲਣਾ, ਜਾਣੀ ਕਿ ਉਹ ਬੈਨ ਹੀ ਹੈ ਜ਼ਿੰਦਗੀ ਵਾਸਤੇ ਵੀਰੇ। ਦੂਜੀ ਗੱਲ, ਜਿਹੜਾ ਕੋਈ ਖਰਾਬ ਜਿਹੜਾ ਕੋਈ ਖਰਾਬ ਕਰਦਾ ਬਾਈ ਕਾਲੇ, ਉਹਨਾਂ ਨੂੰ ਵੀ ਮਤਲਬ ਬੈਨ ਹੀ ਆ ਉਹ।
ਆ ਦੇ ਦੇ। ਹਾਂਜੀ, ਠੀਕ ਹੈ।
ਉਹਨਾਂ ਨੂੰ ਇਹੀ ਆਖਿਆ ਵੀ ਜਦੋਂ ਅਸੀਂ ਵਾਰੀ ਵਾਰੀ ਰੌਲਾ ਪਾਉਣਾ ਵੀ 3 ਦਿਨ ਮੇਲੇ 'ਚ ਰਹਿਣਾ ਹੈ। ਇੱਥੇ ਆ ਕੇ ਰਿੰਗ ਕਰਾ ਕੇ ਰੌਲਾ ਪਾਉਣ ਲੱਗ ਨਾ ਵੀ ਇਹ ਤਾਂ ਜਾਵਾਂਗੇ ਕੱਲ੍ਹ, ਗਾਂਗਾਂ ਕਿਉਂ ਜਾਂਗਾ ਗਾਂਗਾਂ।
ਅੱਛਾ।
ਠੀਕ ਹੈ, ਜੇ ਗਾਂਗਾਂ ਦਾ ਆਪਾਂ ਪਹਿਲਾਂ ਹੀ ਕਹਿੰਦੇ ਰਹੇ ਹਾਂ।
ਹਾਂ, ਉਹ ਤਾਂ ਆਪਣਾ
ਦੇਖੀਆਂ ਵੀ ਭਾਈ 29 ਨੂੰ ਰਾਤ ਨੂੰ ਆਉਣਾ ਆ ਜਾਓ, ਨਹੀਂ 30 ਨੂੰ ਆਓ, ਮੁਕਾਬਲਾ ਕਰਕੇ ਮੁੜ ਜਾਓ।
ਜਾ ਸਕਦੇ।
ਅਸੀਂ ਤਾਂ ਗਾਂਗਾਂ, ਮੁਰਗੇ ਤੇ ਬੱਕਰੀਆਂ ਦਾ ਐਂ ਰੱਖਿਆ ਸੀ ਵੀ ਚੰਗਾ ਆਪਾਂ ਲੋਕਾਂ ਨੂੰ ਕੰਮ ਕਰਾਂਗੇ, ਚੰਗੇ ਮੁੰਡੇ ਕੰਮ ਕਰਨਗੇ, ਬੱਕਰੀਆਂ ਤੇ ਮੈਸਾਂ ਉਹ ਦੂਜੀਆਂ ਗਾਂਗਾਂ ਮੁੜ ਜਾਣਗੀਆਂ। ਮੱਝਾਂ ਦੀ ਅੱਗੇ ਵੀ 30 ਤਰੀਕ ਦੀ ਐਂਟਰੀ ਹੁੰਦੀ ਸੀ ਕਾਲਿਆ, ਆਪਾਂ ਵਿਹਲੇ ਬੈਠੇ ਐਂਟਰੀ ਕਰੀ ਜਾਂਦੇ, ਕੋਈ ਮੁਕਾਬਲਾ ਨਹੀਂ ਹੁੰਦਾ ਸੀ। ਹੁਣ ਜੇ ਆਪਾਂ ਮੁਕਾਬਲੇ ਚਾਰ ਪੰਜ ਵੱਧ ਕਰਾਤੇ, ਮੁਰਗਿਆਂ ਦੇ ਹੋ ਗਏ, ਗਾਵਾਂ ਦੇ ਹੋ ਗਏ, ਬੱਕਰੀਆਂ ਦੇ ਹੋ ਗਏ, ਅੱਠ ਬੱਕਰੀਆਂ ਦੇ, ਚਾਰ ਗਾਵਾਂ ਦੇ, ਚਾਰ ਮੁਰਗਿਆਂ ਦੇ, ਠੀਕ ਆ, 8 ਤੇ 8 16 ਮੁਕਾਬਲੇ ਹੋ ਗਏ। ਜੇ 16 ਮੁਕਾਬਲੇ ਵੱਧ ਕਰ ਲਏ, 160 ਬੰਦੇ ਨਵੇਂ ਜਿੱਤ ਗਏ, ਕੋਈ ਮਾੜਾ ਕੀਤਾ ਬਈ ਕਾਲੇ?
ਨਹੀਂ, ਨਹੀਂ, ਨਹੀਂ।
ਮੁੰਡਿਆਂ ਨੂੰ ਸ਼ੌਂਕ ਤਾਂ ਪਿਆ ਨਾ। ਆਹ ਦੇਸੀ ਮੁਰਗੇ ਸੀ, ਪਹਿਲਾਂ ਘਰ ਘਰ ਫਿਰਦੇ ਹੁੰਦੇ ਸੀ, ਭਾਵੇਂ ਦੀ ਮੁਰਗੇ ਦੀ ਗੱਲ ਹੀ ਆ, ਵੱਢ ਕੇ ਹੀ ਖਾਣਾ ਹੈ। ਪਰ ਇੱਥੇ ਮੇਲੇ ਤੇ ਦੋ ਮੁਰਗੇ ਆਏ ਸੀ ਕੱਲੇ ਦੇਸੀ, ਕੱਲੇ ਸੀਲ ਹੀ ਆਏ ਸੀ। ਇੱਥੋਂ ਪਤਾ ਲੱਗਦਾ ਨਾ ਸ਼ੌਂਕ ਸ਼ੌਂਕ ਲੋਕਾਂ ਦੇ ਖਤਮ ਹੋ ਗਏ। ਨਾ ਇਹੋ ਜਿਹਾ ਕੁਛ ਕਰਿਆ ਕਰੋ, ਉਹ ਕੰਮ ਨਾ ਕਰੋ ਵੀ ਜਿੱਦੇ ਤੁਹਾਨੂੰ ਲੋਕ ਗਲਤ ਕੰਮ ਕਰਨ ਨੂੰ ਜਵਾਕਾਂ ਦੀਆਂ ਗਾਲਾਂ ਦੇਣ। ਜਵਾਕਾਂ ਦਾ ਕਰਕੇ ਤੁਰੇ ਫਿਰਦੇ ਆ ਸਾਰੇ ਜਾਣੇ ਵੀ ਕੋਈ ਦੂਰ ਆ ਵੀ ਯਾਰ ਬੇਈਮਾਨੀ ਨਾ ਕਰੋ, ਕੁਛ ਨਾ ਕਰੋ, ਬੱਚਿਆਂ ਦੇ ਮਾਰੇ ਤੁਰੇ ਫਿਰਦੇ ਆ। ਉਹ ਦਿਨ ਦੂਰ ਨਹੀਂ ਜਦੋਂ ਲੋਕ ਜਵਾਕਾਂ ਦੀਆਂ ਗਾਲਾਂ ਕੱਢਣਗੇ। ਜਦੋਂ ਕੋਈ ਵੀ ਕੰਮ ਕੋਈ ਖਰਾਬ ਹੁੰਦਾ ਨਾ, ਤਾਂ ਜਿਹੜੇ ਬੰਦੇ ਢਾਂਚਾ ਖਰਾਬ ਕਰਦੇ, ਲੋਕ ਉਹਨਾਂ ਨੂੰ ਬੱਚਿਆਂ ਦੀਆਂ ਗਾਲਾਂ ਕੱਢਦੇ ਕਾਲੇ। ਇਹ ਹਕੀਕਤ ਆ ਵੀਰੇ। ਠੀਕ ਆ, ਆਪਾਂ ਤਾਂ ਕੀ ਕਰਨਾ, ਆਪਾਂ ਲੋਕਾਂ ਦੇ ਗੱਲਾਂ ਹੀ ਦੱਸਦੇ ਆ ਵੀ ਇਹ ਲੱਗਦਾ ਹੁੰਦਾ ਵੱਧ ਚੋਰ ਨੂੰ ਦੇਖ, ਸਾਰੇ ਚੋਰ ਲੱਗਦੇ ਹੁੰਦੇ ਆ। ਚੰਗੇ ਬੰਦੇ ਲਈ ਸਾਰੇ ਚੰਗੇ ਹੀ ਹੁੰਦੇ ਆ।
ਤੇ ਹੁਣ ਜਿਵੇਂ ਕੱਲ੍ਹ ਇੱਕ ਬੱਚੀ ਦੀ ਵੱਛੀ ਜਿੱਤ ਕੇ ਗਈ ਹੈ, ਤੁਸੀਂ ਸਨਮਾਨਿਤ ਵੀ ਉਹਨੂੰ ਸਪੈਸ਼ਲ ਕੀਤਾ। ਤੇ ਹੁਣ ਬੱਚੇ ਜਦੋਂ ਜੁੜਨਗੇ ਤੇ ਕੱਲ੍ਹ ਨੂੰ ਵੱਡੇ ਹੋ ਕੇ ਜਾਨਵਰ ਵੱਧ ਤੋਂ ਵੱਧ ਲੈ ਕੇ ਆਉਣਗੇ। ਬਿਲਕੁਲ। ਚਲੋ ਕਿਸੇ ਦਾ ਧੀ ਪੋਤਾ ਕੰਮ 'ਚ ਲੱਗੂ, ਨਸ਼ੇ ਤੋਂ ਬਚੂ।
ਉਹ ਕੁੜੀ ਲੈ ਕੇ ਆਈ।
ਹਾਂ, ਬੱਚੀ ਛੋਟੀ ਜਿਹੀ ਸੀ।
ਹਾਂ, ਉਹਦੀ ਵਹਿੜ ਨੰਬਰ ਤੇ ਨਹੀਂ ਨੰਬਰ ਤੇ ਨਹੀਂ ਆਈ।
ਨੰਬਰ ਤੇ।
ਫਿਰ ਅਸੀਂ ਜਿਹੜਾ ਆਪਣੀ ਕਮੇਟੀ ਮੈਂਬਰ ਨੂੰ ਟਰਾਫੀ ਮਿਲਦੀ, ਉਹ ਟਰਾਫੀ ਲੈ ਕੇ ਗਏ ਭੱਜ ਕੇ ਕੱਢ ਕੇ।
ਹਾਂ, ਕਿੰਨਾ ਚਾਅ ਹੁੰਦਾ।
ਸਨਮਾਨ ਕੀਤਾ, ਫੋਟੋ ਲਾਈ ਵੀ ਪੁੱਤ, ਉਹਨੂੰ ਦੱਸਿਆ, ਉਹਨੂੰ ਐਂ ਨਹੀਂ ਆਖਿਆ ਪੁੱਤ ਤੂੰ ਹਾਰ ਗਈ। ਉਹਨੂੰ ਐਂ ਦੱਸਿਆ ਵੀ ਪੁੱਤ ਤੈਨੂੰ ਟਰਾਫੀ ਕੱਲੀ ਨੂੰ ਤਾਂ ਮਿਲ ਗਈ, ਤੂੰ ਪਹਿਲੇ ਨੰਬਰ ਤੇ ਆ ਗਈ।
ਹਾਂ, ਤੂੰ ਪਹਿਲੇ ਨੰਬਰ।
ਉਹ ਇੰਨਾ ਖੁਸ਼ ਹੋ ਕੇ ਗਈ, ਬੱਚੀ ਵਧੀਆ ਸੀ, ਉਹਦੇ 'ਚ ਬਸ ਇਕੱਲੇ ਬੇਦਾ ਜਿਹਾ ਲੱਗਿਆ ਬਸ।
ਠੀਕ ਹੈ, ਠੀਕ ਹੈ, ਹਾਂ, ਠੀਕ।
ਉਹਦਾ ਕਰਕੇ ਬਾਹਰ ਨਿਕਲ ਗਈ। ਉਹਨਾਂ ਨੂੰ ਸਮਝਾਤਾ ਗਾ, ਉਹਨੂੰ ਕਹਿੰਦੇ ਅਸੀਂ ਜਿਤਾ ਕੇ ਰੱਖਾਂਗੇ। ਤੇ ਉਹ ਟਰਾਫੀ ਨਾਲ ਜਵਾਕ ਨੂੰ ਕਿੰਨਾ ਸ਼ੌਕ ਪੈ ਗਿਆ।
ਬਹੁਤ ਬਾਈ,
ਤੇ ਜੇ ਆਪਾਂ ਕਹਿੰਦੇ ਯਾਰ ਆਪਣੀ ਤਾਂ ਕਮੇਟੀ ਆ ਵੀ ਇਹ ਬਾਹਰ ਆ ਗਈ, ਆਪਾਂ ਜਵਾਕਾਂ ਤੋਂ ਕੀ ਲੈਣਾ? ਨਹੀਂ, ਆਪਾਂ ਤਾਂ ਕੱਲੇ ਕੱਲੇ ਜਵਾਕ ਨੂੰ ਤਾਂ ਹੀ ਮਾਨ ਸਨਮਾਨ ਕਰਦੇ ਆ ਵੀ ਆਪਾਂ ਨੂੰ ਦੇਖ ਕੇ ਅੱਗੇ ਉਹ ਵਧਣਗੇ, ਅੱਗੇ ਵਧਣਗੇ, ਅੱਗੇ ਵਧਣਗੇ, ਹੈ ਨਾ ਜੀ?
ਹਾਂਜੀ।
ਤਾਂ ਠੀਕ ਆ ਜੀ ਬਾਈ।
ਚਲੋ ਜੀ, ਇਹ ਸੀਗਾ ਸਪਸ਼ਟੀਕਰਨ ਬਾਈ ਪਿੰਦੀ ਵੱਲੋਂ, ਕਿਉਂਕਿ ਮੈਂ ਵੀਡੀਓ ਕਰੀ ਸੀ ਤੇ ਮੈਨੂੰ ਉਹਦੇ ਤੇ ਬਹੁਤ ਕਮੈਂਟ ਆਏ ਸੀ ਬਾਈਆਂ ਦੇ ਵੀ ਇਹ ਚੀਜ਼ ਹੋ ਰਹੀ ਹੈ ਜਾਂ ਉਹ ਚੀਜ਼ ਹੋ ਰਹੀ ਹੈ। ਇਹ ਤੋੜੀ ਸੀ ਬਾਈ ਨੇ ਚੁੱਪੀ, ਜਿਵੇਂ ਕਹਿੰਦੇ ਹੁੰਦਾ BFA ਵੱਲੋਂ ਚੁੱਪੀ ਤੋੜੀ ਗਈ ਹੈ ਤੇ ਸਾਰਿਆਂ ਨੂੰ ਸਪਸ਼ਟੀਕਰਨ ਦਿੱਤਾ ਗਿਆ, ਕਿਉਂਕਿ ਇੱਕ ਸਾਈਡ ਦੀ ਗੱਲ ਸੁਣ ਕੇ ਗੱਲ ਨਹੀਂ ਬਣਦੀ ਹੁੰਦੀ। ਹੁਣ ਦੋਨੇ ਸਾਈਡ ਦੀ ਗੱਲ ਸੁਣਿਓ ਤੇ ਧਿਆਨ ਨਾਲ ਗੌਰ ਕਰਿਓ ਤੇ ਵੱਧ ਤੋਂ ਵੱਧ ਪਹੁੰਚੋ ਬਾਈ, ਪੂਰਾ ਸਵਾਦ ਵਾਲਾ ਮੇਲਾ ਬਣ ਚੁੱਕਿਆ। ਸਾਰੇ ਭਰਾਵਾਂ ਦਾ ਧੰਨਵਾਦ ਜੀ।